ਜਿਸ ਪਾਸ ਬੈਠਿਆ ਸੋਹੀਐ ਸਵਣਾ ਦਾ ਵੇਸਾ ਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ 4 ਭਈ ਜਿਨ ਹਰ ਨਾਮ ਧਿਆਇਆ ਤਿਨ ਪਰਿਚ ਪਰਮ ਪਦੁ ਪਾਈ ਜਿਨ ਕਾ ਅੰਤਰ ਵਸਿਆ ਮੇਰਾ ਹਰ ਹਰ ਤਿਨ ਕੇ ਸਭ ਰੋਗ ਗਵਾਇ ਤੇ ਮੁਕਤ ਭਈ ਜਿਨ ਹਰ ਨਾਮ ਧਿਆਇਆ ਜਾਨਿਆ ਰੋਗ ਭਈ ਗੁਰਬਜਣੀ ਜਿਨਾਂ ਜਪਿਆ ਮੇਰਾ ਹਰ ਹਰ ਤਿਨ ਕੇ ਹਉ ਮੈਂ ਰੋਗ ਗਈ ਜਾਨਿਆ ਬ੍ਰਹਮ ਬਿਸਮਾਹ ਦਿਉ ਤੈ ਗਨ ਰੋਗੀ ਵਿੱਚ ਹਉ ਜੇਨ ਕੀਏ ਜਿਸ ਹੈ ਚਿੰਤ ਹੈ ਬੰਬੜੇ ਹਰ ਗੁਰਮੁਖ ਸੋ ਜੀ ਪਾਈ ਹਮੇ ਰੋਗ ਸਭ ਜੰਤ ਬਿਆਪਿਆ ਤਿਰ ਕੋ ਜਨਮ ਮਰਨ ਦੁਖ ਭਾਰੀ ਸੋ ਜਾਣ ਕੋ ਹਉ ਬਲਹਾਰੀ ਜੇਦ ਸਿਸ਼ਟ ਸਾਜੀ ਸੋਈ ਹਰ ਜਾਣੈ ਤਾ ਕਰੋ ਵੇ ਅਪਾਰੋ ਨਾਨਕ ਆਪੇ ਵੇ ਘਰ ਮੀਸਾ ਜੇ ਸਿਸ਼ਟ ਸਾਜੀ ਸੋਹੀ ਹਰ ਜਾਣ ਤਾਕਰੋ ਮੇ ਅਪਾਰੋ ਨਾਨਕ ਆਪੇ ਵੇਖ ਹਰ ਬਿਸੰਗ ਗੁਰਮੁਖ ਬ੍ਰਾਹਮਣ ਵਿਚਾਰੋ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਖੇੜਾ